ਲੋ ਬਾਈ, ਕਹਿੰਦੇ ਕੱਢਤਾ ਸੱਪ ਜੱਗੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਦੇਖੋ ਬਾਈ, ਸਸਤਾ ਬੀਜ।
ਸਸਤਾ ਬੀਜ ਨਹੀਂ ਹੈਗਾ।
ਹਾਂ।
ਇਹ ਮਿਲਦਾ ਨਹੀਂ ਹੈਗਾ, ਰੀਜਨਲ ਆ ਬਾਈ।
ਓਰੀਜਨਲ ਇਹ
ਹੈਂ?
ਰੀਜਨਲ ਹੈ।
ਲਿਆਂਦਾ ਕ੍ਰਿਸ਼ੀ ਵਿਗਿਆਨੀ ਕੇਂਦਰ ਤੇ ਲੁਧਿਆਣੇ ਦਾ।
ਲੋ ਬਾਈ,
126 ਬੀਜਣੀ ਬਾਈ ਪੈੜੀ।
ਇੱਕ ਪੀ ਆ।
ਮਿਲਦਾ ਦੁਕਾਨਾਂ ਮਾਵੇਂ ਤਾਂ, ਪਰ ਦੁਕਾਨਾਂ ਮਾ ਰੇਟ ਵੀ ਆਹੀ ਮਿਲਦਾ, ਪਰ ਇਹ ਪਿਓਰ ਹੈ।
ਹੁਣ ਤੁਸੀਂ ਜੇ ਝਾੜ ਵਧਾਉਣਾ ਤਾਂ ਮਿੱਠਾ ਮੁੱਠਾ ਲਿਆਓ, ਪਨੀਰੀ ਬੀਜੀਏ।
ਹਾਂ,
ਇਹਨੂੰ ਸ਼ੱਕਰ ਦੀ ਰੋੜੀ ਦੇ ਦੇ।
ਐ ਵੀ ਖੋਲਣ ਲੱਗਿਆ ਵਾ।
ਬਹੁਤ ਦਿਨ ਹੋ ਗਏ ਬਾਈ, ਕਹਿੰਦੇ ਪਨੀਰ ਨਹੀਂ ਬੀਜੀ, ਅੱਜ ਪਨੀਰ ਵਾਲਾ ਸੱਪ ਕੱਢਤਾ, ਦਿਖਾਈ ਨਹੀਂ ਹੈਗੀ।
ਲੈ ਬਾਈ, ਥੈਲੀਆਂ ਲੱਗੇ ਖੋਲਣ।
26 ਬੀਜ ਬੀਜਣੀ ਇਹ ਬਾਈ, 5 ਕਿੱਲੇ ਦਾ ਮਾਲ ਹੈ।
ਕਿੰਨੇ ਕਿੰਨੇ ਕਿਲੋ ਦੀ ਥੈਲੀ ਇਹ?
8 ਕਿੱਲੇ ਥੈਲੀ ਆ।
16 ਕਿਲੋ ਬੀਜ। ਹਾਂ, ਦਿਖਾ ਤਾਂ।
16 ਕਿੱਲੋ
ਉਹ ਬੱਲੇ, ਸੋਨਾ ਲਿਆਂਦਾ ਸੋਨਾ ਬਾਈ। ਗਾਹਾਂ ਨੂੰ ਆਲੂ ਲਾਉਣ ਦੀ ਸਲਾਹ ਏ, ਛੇਤੀ ਵੱਢ ਕੇ। ਹੈਂ?
ਹੂੰ।
26 ਵਧੀਆ ਹੈ, ਮਾੜੀ ਨਹੀਂ ਹੈਗੀ। 32 32 ਕੁਆਂਟਲ ਨਿਕਲਦੀ ਕਈ ਜਗ੍ਹਾ
ਹੂੰ
ਲੈ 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 ਜਾ, ਆ ਲੈ ਕੇ ਜਾ
ਜੇ ਸਹੀ ਲੱਗੀ।
ਹੂੰ
ਥੈਲੀ, ਪਾ ਉਹਦੇ ਨੂੰ ਝਾੜ ਕੇ ਚੰਗੀ ਤਰ੍ਹਾਂ ਦਾਣੇ ਚ।
ਚੱਲ, ਉਹ ਦਵਾਈ ਘੋਲ ਲੈਣੀ ਤੀ ਪਹਿਲਾਂ।
ਬਾਅਦ ਚ ਘੁਲ ਜੂ ਤਾਂ ਪਾਣੀ ਚ।
ਚੱਲ, ਵਾਹਿਗੁਰੂ ਸੱਚਾ ਪਾਤਸ਼ਾਹ।
ਕਰੂ ਕਿਰਪਾ।
ਆ ਲੈ, ਆ ਜਾ ਓਏ। ਆਈ ਲਾਈ ਹੱਥ ਮਾੜਾ ਜਾਈ। ਬੰਦਾ ਆ ਗਿਆ ਇੱਕ ਬਾਈ ਹੋਰ, ਉਹਦਾ ਵੀ ਹੱਥ ਲਾਉਣੇ ਆ।
ਉਹਦੇ ਮੈਂ ਬੀਜ ਕਿੰਨਾ ਰਹਿੰਦਾ ਜੱਗੇ?
ਝਾੜ ਦੇ, ਝਾੜ ਦੇ, ਸਵਾਰ ਕੇ ਝਾੜ ਦੇ।
ਕੱਪੜੇ ਦੀ ਥੈਲੀ ਆ ਇਹ,
ਹਾਂ,
ਹੈਂ?
ਕੱਪੜੇ ਦੀ ਥੈਲੀ ਆ, ਬੀਜ ਫੜਦੀ ਆ।
ਹੂੰ, ਆ ਜਾ ਵੀ ਆ ਜਾ ਛੇਤੀ। ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਇੱਧਰ। ਉਹ ਜੱਗੇ ਨੂੰ ਪੁੱਛ ਕੇ ਕਿਆ ਖਾਣਾ ਪੀਣਾ, ਪਾਣੀ ਪੀਣਾ, ਪੁੱਛ ਲੈ, ਪੁੱਛੀ।
ਰਸਗੁੱਲੇ ਗੁਲਾਬ ਜਾਮਣਾ ਲਿਆਓ।
ਲੈ ਕੇ ਅਸੀਂ ਦੁਕਾਨ ਤੇ ਕਹਿ ਦੇ। ਹਾਂ
ਕਾਹਦੇ?
ਸ਼ੂਗਰ ਹੋ ਜਾਊਗਾ।
ਹਾਂ, ਪੁੱਛ ਲੈ ਕਿ ਠੰਡਾ ਪਾਣੀ ਪੀਣਾ ਕਿ ਨਹੀਂ, ਘਰ ਪੀ ਲਈ ਕਹਦੇ।
ਪੀਣਾ ਖਾਂਦਾ।
ਹੂੰ,
126 ਖੇਤੀ ਉੱਪਰ
ਪਾਣੀ
ਜੱਗੇ ਆ ਦਵਾਈ ਪਾਉਣੀ ਜ਼ਰੂਰੀ ਹੁੰਦੀ ਹੈ
ਲੇਖਕ ਅਗੇਤੀ ਐਗਰੀਕਲਚਰ ਦਾ ਦੇਖੋ ਇਹ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ।
ਹੈਂ? ਹਾਂ, ਉੱਥੇ ਲੁਧਿਆਣੇ ਦੀ ਆਉਂਦੀ ਹੈ ਨਾ,
ਇਸ ਜਗ੍ਹਾ ਤੋਂ ਸੋਧ ਕੇ ਆਉਂਦੇ ਉੱਥੇ ਬੀਜ ਇਹ।
ਹਾਂ,
ਆਉਂਦੀ ਉੱਥੇ ਸਾਰੇ ਅਗਲੀ ਕਰ।
ਆ ਪਾਣੀ ਜਗ੍ਹਾ ਜ਼ਰੂਰੀ ਹੁੰਦੀ ਹੈ।
ਹੋਰ।
ਹੈ ਆਲਾ ਪਾਉਣੀ ਹੈ।
ਰਹਿਣ ਦੇ, ਨਹੀਂ ਪਾਉਣੀ ਨਾ ਪਾ। ਉਹ ਦਿਓ ਬਾਈ ਉੱਧਰ ਲਾਤਾ ਬੰਦੇ ਨੇ ਹੱਥ ਕਰਤਾ।
ਉਹ ਨਾ
ਚੱਲ ਓਏ ਪਨੀਰੀ ਵਾਲੇ, ਚਲੋ।
ਵੈਸੇ ਬੀਜ ਜਗ੍ਹਾ ਲੇਟੇ ਹੁੰਦੀ ਨਾ ਇਹ 26।
ਹੂੰ।
ਅਗੇਤੀਆ ਤਾਂ ਰਹਿਣ ਤੋਂ, ਦੇਖ ਲਓ।
ਨਹੀਂ ਨਹੀਂ, ਹੁਣ ਤਾਂ ਟਾਈਮ ਆ,
ਹਾਂ, ਜੱਗੇ ਦੀ ਪੁੱਛ ਲੈ ਜੱਗੇ ਨੂੰ।
ਹੁਣ ਸਹੀ ਸਮਾਂ ਆ। ਬਾਅਦ ਵਿੱਚ ਤੁਸੀਂ ਡੱਕੇ ਗਿਣੀ ਜਾਣੇ, ਉਹਦੇ ਚਾਰ ਹੋ ਗਏ ਤੇ ਤਿੰਨ ਹੋ ਗਏ, ਸਾਡਾ ਇੱਕੋ ਆ।
ਹਾਂ,
ਨਾਲ ਰਲਦੇ ਜੇ ਵਧੀਆ, ਫਿਰ ਟਿਕ ਨਹੀਂ ਹੋਇਆ ਕਰਨਾ, ਜੇ ਆਲੇ ਦੁਆਲੇ ਲੱਗ ਜਾਵੇ ਨਾ ਫਿਰ ਡੱਕੇ ਗਿਣ ਹੋਈ ਜਾਂਦੇ ਆ।
ਹਾਂ, ਗੱਲ ਪੱਕੀ ਆ।
ਕਰਤਾ ਪਾਣੀ
ਇਹ ਤਾਂ ਲੱਖ ਰੁਪਏ ਦੀ ਗੱਲ ਮਾਰੀ। ਹਾਂ, ਨਿੰਬੂ ਸਿਰ ਪਾ ਲਿਆ।
ਤੂੰ ਸਾਈਡ ਤੇ ਦਵਾਈ ਹੈ।
ਧੋ ਕੇ ਪਾਓ।
ਲੈ ਭਾਈ, ਜਿੱਥੇ ਚੱਲਦੀ ਉੱਥੇ ਹੀ ਗੇਰ ਦੇ। ਕਹਿੰਦੇ ਪਿਓਤੀ PR 126।
ਓਹੋ ਹੋ ਹੋ, ਪਾਣੀ ਕਿੰਨਾ ਗਰਮ ਹੋ ਗਿਆ ਉਹ ਟੈਂਕੀ ਦਾ।
ਹਾਂ, ਸਾਜਰੇ ਹੀ ਦੇਖ ਲੈ ਹਨਾ।
ਗਰਮੀ ਬਹੁਤ ਆ।
ਠੀਕ ਹੈਂ।
ਆ ਥੈਲੀਆਂ ਹੁਣ ਨਦੀ 'ਚ ਘੇਰੀ ਇਹ ਦਿਖਾਉਣੀਆਂ ਨਹੀਂ ਹੈਗੀਆਂ।
ਕਾਹਦੇ ਹੋਣੀ ਆ ਇਹ? ਪੰਮੂ ਦੇ ਸਕੂਲ ਦੇ ਝੋਲੇ ਬਣ ਗਏ ਬਾਈ। ਹੈਂ?
ਹੈ ਜਗੇ।
ਦੋ ਕਲਾਸਾਂ 12 ਬੱਜਰੀਆਂ ਲਾ ਗਏ।
ਹਾਂ, ਕਿਆ ਕਿਹੜਾ
ਦੋ ਕਲਾਸਾਂ 12 ਬੱਜਰੀਆਂ ਲਾ ਗਏ। ਇੰਨੇ ਨੂੰ ਗਾਹਾਂ ਵੇਚ ਰਹੀ ਆ ਜਾਣੀ।
ਉਹ ਜਿਹਨੂੰ ਕੇ ਝੋਲਾ ਰੱਖ।
ਉਹ ਲੈ ਕੇ ਜਾਣਾ ਸਕੂਲ ਨੂੰ ਇਹ ਕਿਤਾਬਾਂ ਪਾ ਕੇ।
ਇਹ ਜਗ੍ਹਾ ਇੱਕ ਹੈ ਜਿਹੜਾ ਆਪਾਂ ਕਣਕ ਦਾ ਬੀਜ ਲਿਆਏ ਤੇ ਉਹ ਵੀ ਬੋਰੀਆਂ ਮਾਇਆ ਤਾਂ ਇਹਨਾਂ ਦਾ ਦੂਈ ਪੈਕਿੰਗ ਨਹੀਂ ਆਉਂਦੀ ਲਿਫਾਫੇ ਵਾਲੀ ਕਿ ਨਹੀਂ।
ਮੈਂ ਇਹ ਬੋਰੀ ਹਵਾ ਲੱਗਦੀ ਰਹਿੰਦੀ ਬੀਜ ਨੂੰ।
ਹੂੰ, ਚਲੋ।
ਭਾਈ ਜਿੰਦਾ ਲਾ ਕੇ ਲੁਕੋ ਕੇ ਰੱਖਿਆ ਵਾ ਤਾਂ ਉਹਨਾਂ ਨੇ।
ਇਹ
ਹੋਰ
ਹੈਂ,
ਜੱਗੇ ਵਿਕਦਾ ਬੀਜ ਇਹ ਉਹਨਾਂ ਦਾ?
ਪੂਰਾ ਵਿਕਦਾ, ਲਾਈਨਾਂ ਲੱਗੀਆਂ ਹੋਈਆਂ।
ਹਾਂ,
ਜਿੰਦਾ ਲਾ ਕੇ ਲੁਕੋ ਕੇ ਰੱਖਿਆ ਵਾ ਤਾਂ ਅੰਦਰ।
ਦੋ ਥਾਤੇ ਪਹਿਲਾਂ ਲੈ ਗਏ, ਦੋ ਥਾਤੇ ਬਾਅਦ ਚ ਖੜੇ ਅਸੀਂ ਗੱਭੇ ਬੜੇ ਆ ਜਾ ਕੇ।
ਅੱਛਾ।
ਮਿਲਦਾ ਬਾਹਰ ਵੀ ਆ, ਪਰ ਬਾਹਰ ਪਤਾ ਨਹੀਂ ਨਾ ਅੰਦਰ ਜਿਹੜੀ ਚੀਜ਼ ਹੈਗੀ ਉਹੀ ਹੈ।
ਉਹ ਤੁਹਾਨੂੰ ਤਾਂ ਜਾਣਦੇ ਹੋਣੇ, ਤੁਸੀਂ ਤਾਂ ਪਿਛਲੇ ਸਾਲ ਵੀ ਗਏ ਤੇ। ਹੈਂ?
ਅੰਦਰ ਵਧੀਆ ਬੀਜ ਮਿਲਦਾ।
ਆਧਾਰ ਕਾਰਡ ਲੈ ਕੇ, ਫੋਨ ਨੰਬਰ ਲੈ ਕੇ, ਪੱਕਾ ਬਿੱਲ ਨਾਲ ਲੈਂਦੇ ਇਹਦਾ।
ਆਹੋ, ਫਿਰ ਪੱਕਾ ਬਿੱਲ ਉਹਨਾਂ ਨੇ ਦੇਣਾ, ਕੰਮ ਪੱਕਾ ਕੋਕਾ ਨਾ।
ਹਾਂ, ਕੋਈ ਡੁਪਲੀਕੇਸੀ ਨਹੀਂ ਨਾ ਹੈਗੀ ਇਹ।
ਹਾਂ, ਪੰਮੂ ਨੂੰ ਤਾਂ ਲੈ ਜਾਂਦੇ ਨਾਲ, ਮਾੜਾ ਮੋਟਾ ਕੋਈ ਖਿਲਾ ਲਿਆਉਂਦੇ, ਪਿਲਾ ਲਿਆਉਂਦੇ ਯਾਰ। ਹੁਣ ਪੁੱਛ ਲੈ ਪਾਣੀ ਪੂਣੀ, ਠੰਡਾ ਪਾਣੀ। ਹਾਂ, ਪੁੱਛ ਲੈ ਪੀਣਾ ਠੰਡਾ ਪਾਣੀ।
ਹਾਂ, ਪਾਣੀ ਗੱਲਾਂ ਹੀ ਪਾਣੀ।
ਜੱਗਾ ਗਿਆ ਬਾਈ ਫਿਲਟਰ ਲੈਣ, ਜਾਸੀ ਗਿਰ ਗਿਆ ਆਪਾਂ ਢੂਹੀ ਭਾਰ।
ਹਾਂ ਹਾਂ
ਤੇਲ ਪਰ ਪੈਰ ਤਿਲਕ ਗਿਆ, ਪੈਰ ਦਾ ਮਾਸ ਫਟ ਗਿਆ ਉਹਦੇ।
ਫਿਰ ਸਰਜੀਤ ਨੇ ਲੈ ਕੇ ਗਿਆ ਇਹਨੂੰ ਮੈਂ,
ਹਾਂ,
ਸਰਜੀਤ ਦੇ ਲੈ ਗਏ, ਉਹਨੇ ਇੱਥੇ ਗਲੀ ਕੱਢਤੀ ਇੱਕ,
ਉਹਨੇ ਪੈਰ ਪਾੜਤਾ।
ਬੱਲੇ ਬੱਲੇ ਬੱਲੇ।
ਕਚਰਾ ਜਿਹਾ ਰਹਿੰਦਾ ਅੰਦਰ ਇੱਕ।
ਹਾਂ
ਬਸ ਕਹਿੰਦਾ ਬੈਠ ਉਰੇ, ਲੱਤ ਫੜ ਲਈ, ਕੈਂਚੀ ਕੱਢੀ ਜਿਵੇਂ ਚੋਂ ਗੜਤੀ ਵਿੱਚ।
ਹਾਂ,
ਉਹ ਮੈਂ ਕਿਹਾ ਕਿੱਥੇ ਕੱਢ ਲਈ, ਕਹਿੰਦਾ ਅੱਜ ਕੋਲੇ ਤੀ ਇਹ।
ਕਚਰਾ ਕਾਹਦਾ ਰਹਿੰਦਾ ਤਾ?
ਉਹ ਕਚਰਾ ਜਿਹਾ ਰਹਿੰਦਾ ਇੱਕ ਪਹਿਲਾਂ ਹੀ ਫਿਲਟਰ ਜਿਹਦਾ, ਟਾਂਕੇ ਜਿਹਦਾ
ਉਹ ਕਰਤਾ ਕੁਦਰਤੀ ਹੈ।
ਨਾ ਰਿਸਦਾ ਤਾਂ ਉਹ ਕੱਦਾ ਦਿਖਾਉਣ ਗਿਆ ਤਾਂ ਮੈਂ।
ਹਾਂ।
ਦਵਾਈ ਲੈਣੀ ਹੋਈ ਚੱਲ
ਉਹ ਕਹਿੰਦਾ ਡੂੰਘਾ ਇਹ, ਮਾੜਾ ਜਿਹਾ ਕੱਢਿਆ, ਕਹਿੰਦਾ ਐਤਵਾਰ ਨੂੰ ਆਈ ਫਿਰ ਮਾੜਾ ਜਿਹਾ ਚੀਰਾ ਦੇ ਕੇ ਕੱਢੂੰਗਾ ਸੁੰਨ ਕਰਕੇ।
ਹੂੰ ਹੂੰ।
ਇੰਨਾ ਕਚਰਾ ਉਹ ਜਦ ਵਿੱਚ ਆ ਉਨੀ ਜਗ੍ਹਾ ਫਿਰ ਪਾਣੀ ਜਿਹਾ ਨਿਕਲੇ।
ਜਾਣੀ ਇਹ ਗਿਰਨ ਕਰਕੇ ਤਾਂ ਨਹੀਂ ਹੋਇਆ ਇਹ?
ਨਾ ਨਾ, ਇਹ ਤਾਂ ਪਹਿਲਾਂ ਹੀ ਆ, ਗਿਰਨੇ ਕਰਕੇ ਤਾਂ ਸੋਜਾ ਆ ਗਿਆ।
ਗਿਰਨ ਕਰਕੇ ਸੋਜਾ ਆ ਗਿਆ, ਡਰ ਗਿਆ ਹਟ ਜਾ ਯਾਰ।
ਉਹ ਜੱਗੇ ਉੱਥੇ ਪਤਾ ਨਹੀਂ ਲੱਗਦਾ ਹੈਗਾ ਤੇ ਤਿਲ।
ਤੇਲ ਆ ਉੱਥੇ ਫਰਸ ਆ।
ਹਾਂ ਹਾਂ,
ਗਾਡੀ ਕੋਲ ਉੱਤੇ ਫਿਲਟਰ ਲੈ ਕੇ ਆਇਆ ਉਹ ਅਰਜਨ ਦਾ।
ਗਾਟੀ ਤੇ ਪਾਰਟੀ ਲੈ ਲੈਂਦੇ ਕਿ ਸਾਲਾ ਸੱਟ ਮਾਰੀ ਸਾਡੇ।
ਨਾ
ਆਰੇ ਢੂਈ ਮਾਰ ਗਿਰਿਆ ਦੇਖ ਪਿੱਛੇ ਗਾਟੀ ਦੇ ਮਗਰ ਆਇਆ, ਗਾਟੀ ਕੇ ਪੰਗੇ ਲੈਂਦਾ ਰਹਾ ਭਾਈ।
ਹਾਂ, ਗਾਟੀ ਨਾਲ ਨਾ ਪੰਗੇ
ਹਾਂ,
ਗਾਡੀ ਕਹਿੰਦਾ ਯੂਵੋ ਲੈ ਜਾਓ, 600 ਘੰਟੇ ਚੱਲਿਆ ਵਾ, 23 24 ਮਾਡਲ, ਨਵੇਂ ਟਾਇਰ, ਇਹਨੂੰ ਵਿੱਚ ਦੇ ਦਿਓ।
ਦੇ। ਹਾਂ। ਹੂੰ।
ਮੈਂ ਚੱਲ ਘਰ ਬਟਾ ਸਾਡਾ ਦੱਸ ਕਿੰਨੇ ਪਹਿਲਾਂ ਪੈਸੇ ਜ਼ਿਆਦਾ ਮੰਗਦਾ।
ਹਾਂ, ਪੈਸੇ ਦੱਸ ਕੇ
ਜਦ ਜਾਇਜ਼ ਜਾਇਜ਼ ਕਰਿਆ ਮੈਂ ਫਿਰ ਤਾਂ 10 ਖੜਾ ਦਿੰਦੇ ਸ਼ਾਮ ਨੂੰ।
ਗੱਲ। ਹਾਂ,
ਪੈਸੇ ਜ਼ਿਆਦਾ ਮੰਗਦਾ।
ਕਿੰਨੇ ਮੰਗਦਾ ਨਾਲ?
ਉਹ 680 ਦਾ ਕਹਿੰਦਾ ਹੁਣ।
6 ਉਹ 5 ਇਹ ਲੱਖ ਰੁਪਇਆ ਮੰਗਦਾ, ਲੱਖ ਤਾਂ ਜ਼ਿਆਦਾ ਹੈ, ਉਹ ਸਾਡਾ ਵੀ ਰੇਟ ਟੌਪ ਦਾ।
ਲੈ ਟਰੈਕਟਰ ਦੇਖ ਲੈ,
ਜੇ ਤਾਂ 50,000 ਤੇ ਮੰਨਦਾ ਫਿਰ ਤਾਂ ਪੁੱਛ ਲਾ ਫੋਨ ਕਰਕੇ ਕਿ ਲਿਆਈਏ।
ਟਰੈਕਟਰ ਕੇ ਐਂ ਦੱਸ ਦੇ ਉਹਨੂੰ ਕਿ ਅਰਜਨ ਵਰਗਾ ਲੱਗਦਾ ਖੜਾ।
50-60 ਹਜ਼ਾਰ ਚ ਜੇ ਮਿਲ ਜਾਵੇ ਤਾਂ ਵਧੀਆ। ਯੂਵੋ ਆ 50 HP ਦਾ ਸਿੰਪਲ ਖਰਾ ਪੀਸ ਆ, ਖਰਾ ਪੀਸ ਆ।
4x4। ਅੱਛਾ, ਉਹ ਬੱਲੇ, ਆਹ ਦੇਖ ਟਰੈਕਟਰ ਖੜਾ।
ਜੇ 60,000 ਚ ਪੁੱਛਦਾ ਤੇਰੀ ਮੰਨਦਾ ਪੁੱਛ ਲੈ ਕਿ ਲਿਆਵਾਂ, ਮੈਂ ਪੁੱਛ ਲਾ ਕਿ 50,000 ਨਾਲ ਦੇ ਦਿੰਦੇ ਆ।
585 ਯੂਵੋ
ਅੱਛਾ, ਫਿਰ ਲੇਜ਼ਰ ਕਰਾ ਸਾਨੂੰ ਵੀ ਦਵਾਉਂਗਾ।
ਜਮਾਂ ਹੀ ਨਵਾਂ
3 ਸਪੀਡ ਹੈ।
ਲੇਜ਼ਰ ਕਰਾ 30 ਰੁਪਏ।
ਹੂੰ, ਇਹ ਤਾਂ ਮਾੜਾ ਨਹੀਂ ਸੌਦਾ ਹੈਗਾ।
ਟਰੈਕਟਰ ਨਵਾਂ ਜਮਾ।
ਪੈਸੇ ਜ਼ਿਆਦਾ ਮੰਗਦਾ ਉਹ।
ਲੱਖ ਰੁਪਇਆ ਕਿਹਾ ਉਹਨਾਂ ਨਾਲ ਪੱਕਾ?
ਨਾ ਨਾ, ਲੱਖ ਨਹੀਂ ਗਿਆ, ਚੌਧਰੀ ਨੂੰ ਪੁੱਛਿਆ ਤਾਂ ਚੌਧਰੀ ਕਹਿੰਦਾ ਵੀ 6 ਦਾ ਕੱਟਿਆ ਇਹ।
ਹੂੰ ਹੂੰ ਫਿਰ ਨਹੀਂ ਮਿਲਣਾ, ਹੋ ਰਹਿਣ ਦਾ, ਸੁਪਨੇ ਨਾ ਲਓ ਤੁਸੀਂ, ਆਰਾਮ ਨਾਲ ਕਰ।
6 ਦਾ ਰੱਖ, 6 ਦਾ ਰੱਖ, 5 ਦਾ ਆਪਣਾ ਹੋ ਗਿਆ, ਲੱਖ ਰੁਪਇਆ ਪੈਂਦਾ ਸਿੱਧਾ ਹੀ।
ਹਾਂ, 6 ਦਾ ਲੱਖ। ਲੱਖ ਪੈਂਦਾ
5 ਦਾ ਟਾਇਰ ਪਾ ਕੇ ਬਾਈ ਪਿਆ ਵਾ ਇੰਨੇ ਦਾ ਤਾਂ,
ਪਿਆ ਪਿਆ।
ਹਾਂ, 5,30,000 ਚ ਟਰੈਕਟਰ ਪੈ ਗਿਆ ਇਹ।
ਇੰਨੇ ਦਾ ਤਾਂ ਵਿਕਦਾ। ਚਲੋ ਉਹ ਛੱਡ ਦੋ ਦੀ ਉਧਰ, ਉਹ ਲੱਖ ਛੱਡ ਦੇਵੇ, ਸਿੱਧਾ 1 ਲੱਖ ਦੀ ਗੇਮ ਵਿਚਾਲ।
ਹਾਂ ਹਾਂ,
ਲੱਖ ਦਾ ਘੱਟ ਵੀ ਸਕਦਾ।
ਨਹੀਂ, ਲੱਖ 'ਚ ਵੀ ਜੇ ਮੰਨ ਜਾਵੇ, 80,000 ਚ ਵੀ ਠੀਕ ਆ। 3 ਸਪੀਡ ਮਾਡਲ ਵੀ ਉਹ ਕਿੰਨਾ?
ਕੱਟਣਾ ਤੇ 22 ਤੇ ਹੀ ਹੈ।
24 23 24 ਫੇਰ
ਕੱਢਦੇ ਨਹੀਂ ਤੁਸੀਂ, ਸੱਪ ਕੱਢੋਗੇ ਮੈਨੂੰ ਲੱਗਦੀ।
ਮੈਂ ਕਹਿੰਦਾ ਚੱਲੀਏ ਨਿਗਾਹ ਮਾਰ ਕੇ ਦੁਬਾਰਾ। ਉਹ ਤੇ ਉਹ ਚੀਜ਼ ਨਾਲ ਨੀ ਨਾ ਦੇਖਿਆ, ਆਪਾਂ ਲੈਣੇ ਨਾਲ ਚਲਾਇਆ, ਦੂਰ ਖੜੇ ਨਹੀਂ ਦੇਖਿਆ, ਮੈਂ ਤਾਂ ਦੇਖਿਆ ਨਹੀਂ, ਤੈਂ ਦੇਖਿਆ।
ਮੈਂ ਤਾਂ ਬਾਈ
ਦੇਖ ਆਉਂਦੇ ਆ ਜਾ ਕੇ, ਦੇਖਣ ਚ ਗਿਆ ਏ, ਦੇਖਣ ਦਾ ਤਾਂ ਕੁਛ ਨਹੀਂ।
ਚਲਾ ਕੇ ਦੇਖ ਕੇ ਆਈਏ, ਜੇ ਲੱਖ 'ਚ ਮੰਨਦਾ ਠੀਕ ਆ ਯਾਰ।
ਦੇਖਿਆ ਉਹਨੇ ਚਲੋ
17 12 ਦੇ ਤਾਂ 14 ਦੇ ਪਤਾ ਨਹੀਂ 22 ਪਸੂਈ ਵੱਜਣੀ।
ਬੰਪਰ ਬੰਪਰ ਘੋੜਾ ਲੱਗਿਆ।
ਘੋੜਾ ਪੰਪ ਲੱਗਿਆ, ਟਰੈਕਟਰ ਜਮਾ ਹੀ ਨਵਾਂ ਹੈ, ਟਾਇਰ ਤਾਗੇ ਵੀ ਨਹੀਂ ਉਤਰੇ ਹੈਗੇ।
ਹਾਂ, ਟਰੈਕਟਰ ਦੱਸਦਾ।
ਨਾ ਨਾ, ਟਾਇਰ ਪਤਾ ਕਿਆ ਕਰਿਆ ਉਹਨਾਂ ਨੇ?
ਚੱਲੀਏ ਫਿਰ ਮੁੜ ਕੇ। ਹੂੰ ਹੂੰ
ਅਰਜਨ ਲਿਆ ਏ। ਅਰਜਨ ਦੇ ਟਾਇਰ ਕੱਢ ਕੇ ਉਹਨੂੰ ਪਾਤੇ, ਉਹਨੂੰ ਰੇਡੀਅਲ ਪਾਏ ਵੇ ਤੇ ਉਹ ਉਹਨੂੰ ਪਾਤੇ।
ਉਹਦੇ ਵਾਲੇ ਪਾ ਕੇ ਲੈ ਗਏ, ਉਹ ਲੈ ਗਏ ਅਰਜਨ ਦੇ ਟਾਇਰ ਜਮਾ ਹੀ ਖੁੰਦੇ ਖੜੇ ਨਵੇਂ ਉਹਨੂੰ ਪਏ ਵੇ ਹੁਣ ਇਸ ਟਾਈਮ।
ਹੂੰ ਹੂੰ
ਬਹੁਤ ਜੀ ਆ।
ਉਹ ਸੀਨ ਆਪਾਂ ਵੀ ਕਰ ਸਕਦੇ ਵੀ ਅਸੀਂ ਆਪਣੇ ਇਹ ਲੈਣੇ ਆ ਭਾਈ, ਉਹ ਟਾਇਰ ਉਹਦੇ
ਆਪਾਂ ਵੀ ਕਰ ਚਾਰੇ ਟਾਇਰ ਕੱਢ ਲੈਣੇ ਉੱਕਣੇ ਹੀ,
ਹਾਂ,
ਉੱਕਣੇ।
ਇਹ ਵੀ ਫੇਰ ਨਵਾਂ ਬਣ ਗਿਆ ਚਾਰੇ ਟਾਇਰ।
ਆਹ ਠੀਕ ਹੈ ਇਹ ਟਾਇਰ।
ਜੇ ਮੰਨਦਾ ਲੱਖੇ ਪੈਣਾ, ਮਾਡਲ ਕਿੱਥੇ ਵੱਜਣਾ, ਪਾਵਰ 50 HP ਦਾ, 585 YUVO
ਹੂੰ
3 speed.
3 speed ਗੋਲ ਸ਼ੋ 855 ਹੋਣਾ, ਸਭ ਕੁ ਭਰੋਸੇ ਨਾਲ ਹੋਊਗਾ, ਸੁਪਰ ਸੀਡਰ ਵੀ ਲਾਊ, ਬੜਾ ਟਰੈਕਟਰ ਆ।
ਚਾਰ ਤੂੜੀ ਵਾਲੀ ਮਸ਼ੀਨ ਵੀ ਖਿੱਚੂਗਾ ਇਹ।
ਚਲੋ ਫਿਰ ਦੇਖ ਕੇ ਆਈਏ, ਚਲੋ।
ਉਹ ਨਿਗਾਹ ਨਾਲ ਨਹੀਂ ਨਾ ਦੇਖਿਆ ਮੈਂ, ਇਹ ਮੇਰੇ ਦਿਮਾਗ ਨੇ ਕੰਮ ਨਹੀਂ ਕਰਿਆ, ਇਹ ਤਾਂ ਦੇਖਿਆ ਚਲਾ ਕੇ ਦੇਖਣਾ ਦਾ ਮਾੜਾ ਜਿਹਾ, ਦੇਖਿਆ ਨਹੀਂ ਮੈਂ ਤਾਂ ਅੰਦਰ ਤੇ ਦੇਖ ਲਿਆ ਵੀ ਟਰੈਕਟਰ ਵਧੀਆ।
ਹਾਂ ਹੂੰ
ਜਾ ਕੇ ਆਉਣਾ, ਗੇੜਾ ਮਾਰ ਕੇ ਆਉਣਾ।
ਹੈਂ, ਚੱਲਦੇ ਆ, ਦੇਖਣ ਚ ਕਿਆ ਜਾਂਦਾ, ਕਿਆ ਪਤਾ ਹੁੰਦਾ ਮਸ਼ੀਨਰੀ ਦਾ ਨਵਾਂ ਬੀਜ ਆਇਆ, ਕਿਆ ਪਤਾ ਇਹਨੇ 40 ਕੁਇੰਟਲ ਝਾੜ ਦੇ ਦੇਣਾ।
ਚੱਲਦੇ ਆ, ਚੱਲਦੇ ਆ, ਜਾ ਕੇ ਆਉਣਾ। ਕਿਆ ਪਤਾ ਬਾਈ, ਕੰਮ ਹੈ ਲੋਟ ਆ, ਹੈ ਲੋਟ ਆ, ਨਾਲੇ ਆਪਣੇ ਬੰਦੇ ਆ, ਮੈਨੇਜਰ ਆ, ਮੰਨ ਜਾਣਾ ਉਹਨੇ।
ਹਾਂ,
ਹੂੰ ਬੰਦਾ ਵਿੱਚ ਹੋਰ ਵੀ ਪਾ ਲੈਂਦੇ, ਫਿਰ ਵੀ ਮੰਨ ਜੂਗਾ।
ਹਾਰ ਪਾ ਕੇ ਲਿਆਈਏ ਫਿਰ। ਆਹੋ, ਕਿਹੜਾ ਉਹ ਨਹੀਂ,
ਹੂੰ ਨਾ ਹੈਗਾ ਇੱਕ ਬੰਦਾ ਹੋਰ, ਉਹ ਨਹੀਂ ਪਾਉਣਾ, ਇੱਕ ਹੋਰ ਹੈਗਾ।
ਉਹ ਦੁੱਧ ਨਹੀਂ ਪਾਉਣਾ ਬਸ ਫੇਰ ਠੀਕ ਆ।
ਹਾਂ
ਵੈਸੇ ਮੇਰੇ ਹਿਸਾਬ ਨਾਲ ਨੇੜੇ ਆ, ਕਿਤੇ ਜਾਣਾ ਨਹੀਂ ਕਿਤੇ ਆਉਣਾ ਨਹੀਂ, ਸੌਦਾ ਲੋਟ ਆ।
ਚੱਲ ਦੇਖ ਕੇ ਆਉਂਦੇ ਆ।
ਹੂੰ
ਹਾਂ, ਮੈਨੂੰ ਜਚਿਆ 585।
ਚੱਲ ਆ, ਚੱਕ ਮੋਟਰਸਾਈਕਲ ਜਾ ਕੇ ਆਈਏ ਕਿਤੇ।
ਚੱਲ ਚੱਕ ਆਪਣਾ ਵੀ ਚੱਕ ਮੋਟਰਸਾਈਕਲ।
ਚੱਲ।
ਚਲੋ
ਲੋ ਬਾਈ, ਸਲਾਹ ਬਣ ਗਈ, ਮਾੜਾ ਜਿਹਾ ਸੀਨ ਵਿੱਚ ਦਿਖਾ ਦਿੰਦੇ ਆ, ਬਾਕੀ ਆਉਣ ਵਾਲੇ ਬਲੌਗ ਪਰ ਦੇਖਿਓ।
ਹਾਂ, ਉਹ ਟਰੈਕਟਰ ਵਿੱਚ ਦਿਖਾਤਾ ਉਹ ਕਲਿੱਪ ਵੀ ਲੋਟ ਲੱਗਿਆ ਤਾਂ ਬੰਬੂ ਗੱਡ ਹੋ ਸਕਦਾ।
ਹਾਂ ਠੀਕ ਹੈ। ਜੱਗੇ ਹੁਣ ਦਵਾਈ ਨੂੰ ਲੱਗ ਗਿਆ ਬਾਈ, ਇੱਧਰ ਬੀਜ ਨੂੰ ਲੱਗ ਗਈ ਦਵਾਈ।
ਇਹਨੂੰ ਬੀਜ ਨੂੰ ਦਵਾਈ ਲੱਗ ਗਈ, ਬੰਬੂ ਨਾਲ ਚੱਕ ਕੇ ਇਹਨੂੰ ਉੱਧਰ ਰੱਖ ਦਈਏ, ਦਵਾਈ ਵਾਲਾ ਨਾ ਜਾ ਕੇ ਕਿ ਨਹੀਂ
ਚਲੋ ਫਿਰ ਉੱਠੋ। ਹਾਂ ਹਾਂ ਜੱਗੇ ਜਾਣਾ ਫਿਰ ਹੁਣ, ਚੱਲੀਏ ਪਹਿਲਾਂ।
ਮਾਰਿਆ ਉਹਨਾਂ ਕਿਹੜਾ।
ਟਾਪੇ ਨੂੰ ਆ ਕਮਰੇ ਮੇ ਰੱਖ ਕੇ ਕੁੰਡਾ ਲਾ ਦੇ ਸਾਲਾ, ਹੱਥ ਪਾਲੇ ਕਰਦਾ ਮੈਂ
ਆ ਜਾ ਆ ਜਾ, ਦਵਾਈ
ਹਾਂ ਚੱਕ।
ਚਕਾ ਲਓ।
ਆ ਫੜ ਜਾ ਕੇ ਲੈ ਚੱਕੀ,
ਲੈ ਆਪਣਾ ਉੱਚੀ ਜਗ੍ਹਾ ਰੱਖ ਦੋ ਕਿਤੇ,
ਅੰਦਰ ਰੱਖ ਦੇਣਾ ਸ਼ਟਰ ਵਾਲੇ,
ਉਹ ਉੱਥੇ ਰੱਖ ਦੇ ਮੈਂ ਸ਼ਟਰ ਵਾਲੇ।
ਆ ਸ਼ਟਰ ਲਾ ਦੋ ਰੱਖ ਕੇ।
ਕਿਉਂ ਦਵਾਈ ਦਾ ਫਰਕ ਤਾਂ ਹੈਗਾ ਹੀ ਹੈ।
ਚਲ
ਲੈ ਭਾਈ, ਇਹ ਕਿ ਐਨੇ ਬੀਜ ਕੇ ਟਰਾਲਾ ਭਰ ਜੂਗਾ
ਹਾਂ, ਵੀਡੀਓ ਰੁਕ ਰੁਕ ਕੇ ਕਾਹਦੇ ਬਣਦੀ?
ਇਹ ਇੰਨੀ ਕੀ ਬਣਦੀ ਹੁੰਦੀ ਰੁੱਕ
ਨਾ? ਮੇਰੀ ਗੱਲ ਸੁਣ, ਟਰਾਲਾ ਭਰ ਜੂਗਾ ਇੰਨਾ ਬੀਜ ਕੇ?
ਟਰਾਲਾ ਦੋ ਟਰਾਲਿਆਂ ਦਾ ਮਾਲ ਆ, ਢਾਈ ਦਾ
5 ਕਿੱਲੇ ਹੈ ਆ, 5 ਕਿੱਲਿਆਂ ਦਾ ਬੀਜ ਹੈ।
ਨਾ, ਕਿਹੜੇ ਕਹਾਂ 10 ਕਿੱਲੇ ਆ। ਆਪਾਂ ਪੰਜ ਦਾ।
ਆ, ਪੰਜ ਦਾ 40 ਪੰਜ 200,
ਕਿੰਨੇ ਟਰਾਲੇ?
ਢਾਈ ਟਰਾਲੇ।
ਲਓ ਬਾਈ, ਬੰਦੇ ਆ ਗਏ।